ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਵਿੱਚ ਲਗਾਤਾਰ ਜਾਰੀ ਬਾਰਿਸ਼ ਕਾਰਨ ਰਣਜੀਤ ਸਾਗਰ ਡੈਮ, ਪੌਂਗ ਡੈਮ ਤੇ ਨੰਗਲ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਰਾਵੀ, ਬਿਆਸ ਤੇ ਸਤਲੁਜ ਦਰਿਆਵਾਂ ਵਿੱਚ ਆਏ ਹੜ੍ਹ ਨੇ ਸੂਬੇ ਦੇ ਸੱਤ ਜ਼ਿਲ੍ਹਿਆਂ ਵਿੱਚ ਹਾਲਾਤ ਵਿਗਾੜ ਦਿੱਤੇ ਹਨ। ਰਾਵੀ ਅਤੇ ਬਿਆਸ ਦਰਿਆ ਵਿੱਚ ਪਾਣੀ ਵਧਣ ਦੇ ਕਾਰਨ ਗੁਰਦਾਸਪੁਰ 'ਚ ਚਾਰ ਧੁੱਸੀ ਬੰਨ੍ਹ ਟੁੱਟਣ ਨਾਲ ਪਾਣੀ ਤੇਜ਼ੀ ਨਾਲ ਪਿੰਡਾਂ ਵਿੱਚ ਵੜਨ ਲੱਗ ਪਿਆ ਹੈ, ਜਿਸ ਦੇ ਕਾਰਨ ਪਿੰਡ ਬੁਲੱਗਣ ਤੇ ਕਮਾਲਪੁਰ ਅਫਗਾਨਾ ਵਿੱਚ ਪਾਣੀ ਪੂਰੀ ਤਰ੍ਹਾਂ ਜ਼ੋਰਾਂ ਦੇ ਨਾਲ ਇਸ ਪਿੰਡ ਨੂੰ ਆਪਣੀ ਲਪੇਟ ਵਿੱਚ ਲੈ ਰਿਹਾ ਹੈ ਅਤੇ ਪਿੰਡ ਵਾਸੀਆਂ ਵੱਲੋਂ ਆਪਣਾ ਕੀਮਤੀ ਸਮਾਨ ਤੇ ਪਸ਼ੂ ਆਦਿ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਜਾ ਰਹੇ ਹਨ। ਇਹਨਾਂ ਪਿੰਡਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਵੀ ਪਾਣੀ ਨੇ ਆਪਣੀ ਲਪੇਟ ਵਿੱਚ ਲੈ ਲਈ ਹੈ। ਲੋਕਾਂ ਨੇ ਦੋਸ਼ ਲਗਾਇਆ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਜੀ ਬਾਬਾ ਜੀ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ 'ਚ ਤੇ ਇਹ ਜਿਹੜਾ ਪਿੰਡ ਦੇ ਵਿੱਚ ਪਾਣੀ ਆਇਆ, ਕਿੰਨੇ ਵਜੇ ਪਿੰਡ ਦੇ ਵਿੱਚ ਜਿਹੜਾ ਪਾਣੀ ਪਹੁੰਚਿਆ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬੁਲੱਗਣ, ਇੰਦਰਪਾਲ ਸਿੰਘ ਨਾਮ ਮੇਰਾ। ਤੇ ਪਾਣੀ ਜਿਹੜਾ ਵਾ ਇਹ ਸਵੇਰ ਤੋਂ ਹੀ, ਕੱਲ੍ਹ ਤੋਂ ਹੀ ਮਾਰ ਜਿਹੜਾ ਕਰ ਰਿਹਾ ਆ। ਤੇ ਸਵੇਰੇ ਅੱਜ ਕੋਈ ਸੱਤ ਸਾਢੇ ਸੱਤ ਵਜੇ ਤੋਂ ਪਾਣੀ ਜਿਹੜਾ ਚੜ੍ਹਨਾ ਸ਼ੁਰੂ ਹੋਇਆ ਆ ਤੇ ਸਾਡੇ ਪਸ਼ੂਆਂ ਨੂੰ, ਪਰਿਵਾਰ ਜੀਆਂ ਨੂੰ ਕੱਢਦਿਆਂ ਬਾਹਰ ਤੇ ਪਿੰਡ ਦੇ ਚੁਫੇਰੇ ਜਿਹੜਾ ਪਾਣੀ ਇਹਨੇ ਲਪੇਟ 'ਚ ਲੈ ਲਿਆ ਆ, ਜਿਹਦੇ ਨਾਲ ਫਸਲਾਂ ਸਾਰੀਆਂ ਬਰਬਾਦ ਹੋ ਚੁੱਕੀਆਂ ਆ ਤੇ ਮਾਲ ਡੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਇੱਧਰ ਸਿੰਘੋਵਾਲ ਹੋ ਗਿਆ, ਛੰਨੀਆਂ, ਕਮਾਲਪੁਰ, ਇਹ ਸਾਰੇ ਪਿੰਡ ਜਿਹੜੇ ਆ, ਸਾਰੇ ਪਿੰਡ ਜਿਹੜੇ ਆ ਉਹ ਅਠਾਸੀ ਤੋਂ ਵੱਧ ਪਾਣੀ ਹੈ ਜੀ। ਸਾਡੀ ਹੋਸ਼ ਤੋਂ ਪਹਿਲਾਂ ਦੱਸਦੇ ਆ ਵੀ ਜਦੋਂ ਪਾਣੀ ਆਇਆ ਅਠਾਸੀ, ਇਹ ਸੜਕ ਦੇ ਉੱਤੇ ਜਿਹੜਾ ਪਾਣੀ ਘੱਟ ਸੀਗਾ, ਪਰ ਇਸ ਵਕਤ ਜਿਹੜਾ ਪਾਣੀ ਰੋਡ ਬੰਦ ਹੋਇਆ ਪਿਆ, ਪਿੰਡ ਦੀ ਆਵਾਜਾਈ ਠੱਪ ਹੋਈ ਪਈ ਏ।
ਤੇ ਪ੍ਰਸ਼ਾਸਨ ਨੂੰ ਬੇਨਤੀ, ਅਜੇ ਤੱਕ ਕੋਈ ਵੀ ਕਿਸੇ ਵੀ ਅਧਿਕਾਰੀ ਨੇ, ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹਾਲ ਆ, ਕੋਈ ਜੀ ਬਾਹਰ ਆਏ ਆ, ਨਹੀਂ ਆਏ, ਇਹਨਾਂ ਨੂੰ ਕੋਈ ਜ਼ਰੂਰਤ ਆ। ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਬੰਦਾ ਨਹੀਂ ਪਹੁੰਚਿਆ। ਸਾਡੇ ਆਪਣੇ ਹੀ ਨੌਜਵਾਨ ਮੁੰਡਿਆਂ ਨੇ ਦੌੜ ਭੱਜ ਕਰਕੇ ਜਿਹੜਾ ਸਮਾਨ ਆ ਉਹ ਬਾਹਰ ਮੈਰੇ ਤੱਕ ਪਹੁੰਚਾਇਆ ਆ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਵੀ ਆਣ ਕੇ ਜੋ ਵੀ ਇਹਨਾਂ ਨੂੰ ਸਹੂਲਤਾਂ ਕੋਈ ਇਹਨਾਂ ਨੂੰ ਦਿੱਤੀਆਂ ਜਾਣ ਪਿੰਡ ਵਾਸੀਆਂ ਨੂੰ। ਕੀ ਫਤਿਹ।
ਸਵੇਰ ਤੋਂ ਲੈ ਕੇ ਹੁਣ ਤੱਕ ਪਾਣੀ ਦੀ ਜਿਹੜੀ ਸਥਿਤੀ ਹੈ ਕਿਹੋ ਜਿਹੀ ਰਹੀ ਹੈ? ਪਾਣੀ ਕਿੰਨਾ ਕੁ ਅੱਗੇ ਨਾਲੋਂ ਵਧਿਆ ਜ਼ਿਆਦਾ?
ਜਿਹੜਾ ਪਾਣੀ ਹੈ ਸਵੇਰੇ ਇਹ ਸੜਕ ਦੇ ਉੱਤੇ ਕੋਈ ਅੱਧਾ ਅੱਧਾ ਫੁੱਟ ਸੀਗਾ, ਇਸ ਟਾਈਮ ਤੁਸੀਂ ਵੇਖ ਰਹੇ ਹੋ ਕੋਈ ਤਿੰਨ ਚਾਰ ਫੁੱਟ ਪਾਣੀ ਚੜ ਚੁੱਕਿਆ ਆ ਤੇ ਬਾਕੀ ਸਪੀਡ ਬਹੁਤ ਜ਼ਿਆਦਾ ਇਹਦੀ, ਜਿਹੜਾ ਪੈਰ ਆ ਥੱਲੋਂ ਖਿਸਕਦੇ ਆ, ਇਹ ਉੱਚੇ ਥਾਂ ਤੇ ਖੜੇ ਆ। ਆ ਪਿੰਡ ਦਾ ਚਫੇਰਾ ਹੀ ਸਾਰਾ ਬੰਦ ਆ। ਆ ਦੋ ਤਿੰਨ ਰਾਹ ਪੈਂਦੇ, ਸਾਰੇ ਰਾਹ ਜਿਹੜੇ ਉਹ ਬਿਲਕੁਲ ਹੀ ਜਿਹੜੇ ਆ ਉਹ ਬੰਦ ਹੋ ਚੁੱਕੇ ਆ।
ਇਸ ਪਿੰਡ ਦੀ ਕਿੰਨੀ ਕੁ ਜਿਹੜੀ ਫਸਲ ਆ ਜਿਹੜੀ ਡੁੱਬ ਕੇ ਤਬਾਹ ਹੋ ਗਈ ਆ?
ਸਾਡੇ ਤਕਰੀਬਨ ਸਾਰਾ ਇਲਾਕਾ ਹੀ ਹੋ ਗਿਆ ਜੀ, ਕੋਈ ਬਚਿਆ ਹੀ ਨਹੀਂ। ਅਬ ਜਿੰਨਾ ਵਾ ਇੱਧਰ ਸਾਰਾ ਫ- ਝੋਨੇ ਦੇ ਉੱਤੇ ਕੋਈ ਦੋ ਦੋ ਚਾਰ ਚਾਰ ਫੁੱਟ ਪਾਣੀ ਚੜ ਗਿਆ ਆ। ਆ ਵੇਖੋ ਤੁਹਾਡੇ ਸਾਹਮਣੇ ਆ ਵੀ ਝੋਨਾ ਡੁੱਬਿਆ ਪਿਆ, ਗੰਨੇ ਡੁੱਬੇ ਪਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆਣ ਕੇ ਇਹਦਾ ਜਿਹੜਾ ਕੋਈ ਅਹ, ਨੁਕਸਾਨ ਆ ਉਹਦਾ ਕੋਈ ਸ- ਜਾਇਜ਼ਾ ਲਿਆ ਜਾਵੇ ਤੇ ਉਹਦਾ ਜੋ ਬਣਦਾ ਕਿਸਾਨਾਂ ਨੂੰ ਉਹ ਦਿੱਤਾ ਜਾਵੇ।
ਕੋਈ ਪ੍ਰਬੰਧ ਨਹੀਂ ਕੀਤਾ। ਇਹ ਸਰਕਾਰਾਂ ਗੰਦੀਆਂ ਨੇ, ਇਹਨਾਂ ਦੀ ਵਜ੍ਹਾ ਨਾਲ ਕੰਮ ਸਾਰਾ ਹੋਇਆ, ਖਰਾਬ ਹੋਇਆ। ਇਹ ਸਰਕਾਰਾਂ ਬਿਲਕੁਲ ਕੰਮ ਨਹੀਂ ਕਰਨ ਵਾਲੀਆਂ। ਇਹ ਸਰਕਾਰਾਂ ਨੂੰ ਬਣਾਉਣ ਦਾ ਫਾਇਦਾ ਕੋਈ ਨਹੀਂ ਹੋਇਆ।
ਕਿ ਤੁਹਾਨੂੰ ਨਹੀਂ ਪਤਾ ਕਿ ਪ੍ਰਸ਼ਾਸਨ ਨੂੰ ਜਿਹੜੇ ਹੜ੍ਹਾਂ ਦੇ ਪ੍ਰਬੰਧ ਪਹਿਲੇ ਕਰਨੇ ਚਾਹੀਦੇ ਸੀ ਤੇ ਹੁਣ ਲੋਕੀ ਆਪਣੇ ਘਰੋਂ ਬੇਘਰ ਹੋਣ ਡੇ ਨੇ?
ਇਹਨਾਂ ਦੱਸਿਆ ਕੱਖ ਨਹੀਂ। ਇਹਨਾਂ ਕੀ ਦੱਸਿਆ? ਇਹਨਾਂ ਨੇ ਦੋ ਦੋ ਦਰ ਖੱਲੇ ਖਾਲੀ ਕੀਤਾ, ਫਿਰ ਛੱਡੇ ਹੀ ਇਹਨਾਂ ਨੇ, ਮੁੜ ਕੇ ਉਹ ਬੰਦ ਕਰਦੇ। ਜਦੋਂ ਉੱਤੋਂ ਦੀ ਪਾਣੀ ਵਗਣ ਲੱਗਾ ਫਿਰ ਇਹ ਸਾਰੇ ਛੱਡੇ ਆ। ਇਹ ਤੇ ਨਾਲ ਨਾਲ ਹੀ ਪਾਣੀ ਕਰ ਸਕਦੇ।
ਮੈਂ ਦੱਸ ਦਿਓ ਕਿਹੜਾ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਕੁਲ- ਕੁਲਦੀਪ ਸਿੰਘ ਸਰਪੰਚ ਬਲੱਗਣ, ਸਾਬਕਾ ਸਰਪੰਚ ਬਲੱਗਣ। ਜੋ ਅਠਾਸੀ ਨਾ ਅਠਾਸੀ ਚ ਉਦੋਂ ਸਰਕਾਰਾਂ ਨੇ ਬੜਾ ਹੀ ਪ੍ਰਬੰਧ ਕੀਤਾ ਸੀ, ਬਣੇ ਵੀ ਬੜਾ ਪ੍ਰਬੰਧ ਕੀਤਾ ਸੀ। ਚਲੋ ਨੁਕਸਾਨ ਤੇ ਜ਼ਰੂਰ ਹੈ ਤਾਂ ਹੋ ਗਿਆ ਸੀ। ਐਰਕਾਂ ਇਹਨਾਂ ਜੋ ਨਾ ਜਿੰਨੀਆਂ ਸਰਕਾਰਾਂ ਨੇ ਇਹਨਾਂ ਸਾਰਾ ਕੁਝ ਰੱਬ ਭੁਲਾਤਾ ਨਾ, ਇਹਨਾਂ ਰੱਬ ਡਰਦੇ ਨਹੀਂ। ਰੱਬ ਨੇ ਕਹਿਰ ਕੀਤਾ ਨਾ ਤੇ ਰੱਬ ਨੇ ਰੱਬ ਨੇ ਕਹਿਰ ਕੀਤਾ। ਇਹ ਚੁਰਾਸੀ ਲੱਖ ਜੂਨ ਆ, ਜੇ ਚੁਰਾਸੀ ਜੂਨ ਆ, ਇਹ ਵੀ ਇਹ ਵੀ ਵਿੱਚ ਹੀ ਹੁੰਦੇ ਨੇ। ਚੁਰਾਸੀ ਜੂਨ ਦੇ ਵਿੱਚੇ ਹੁੰਦੇ, ਚੁਰਾਸੀ ਜੂਨ ਇਹਨਾਂ ਭੁਲਾਤਾ, ਰੱਬ ਭੁਲਾ ਛੜਿਆ। ਰੱਬ ਨੇ ਰੱਬ ਨੇ ਇਹਨਾਂ ਨੂੰ ਰੱਬ ਨੇ ਕੀਤਾ, ਰੱਬ ਨੇ ਸੱਟ ਜੂਨ ਮਾਰੀ ਆ। ਇਹਨਾਂ ਸੱਤ ਜੂਨੇ ਦਾ ਆਡਾ ਸਾਡੇ ਜਿਹੜਾ ਭਗਵਾਨ ਭਗਵਾਨ ਦੇ, ਇਹ ਤਾਂ ਪਤਾ ਨੀ ਕਿੱਥੇ ਜਾ ਕੇ ਬੈਠਾ। ਇਹਨੂੰ ਪੰਜਾਬ ਪੰਜਾਬ ਦਾ ਫਿਕਰ ਕੋਈ ਨਹੀਂ ਕਿਤੇ।
ਅਜੇ ਤੱਕ ਕੋਈ
ਇਹਨਾਂ ਨਾ ਇਹ ਤੇ ਬਾਹਰ ਚੱਲ ਕੇ ਛੱਡਣ ਕਰਨ ਡਿਆ ਕਿਤੇ। ਇਹਨਾਂ ਨੂੰ ਇਹਨਾਂ ਨੂੰ ਸਾਡੇ ਪੰਜਾਬ ਹਿੰਦੂ ਪੰਜਾਬ ਦਾ ਲੋੜ ਹੀ ਕਿਤੇ ਹੈਗੀ ਉਹਨੂੰ।
ਭਾਈ ਦੱਸ ਦਿਓ ਕਿਹੜਾ ਪਿੰਡ ਜੇ ਤੇ ਇਹ ਜਿਹੜਾ ਅੱਜ ਪਾਣੀ ਆਇਆ, ਕਿੰਨੇ ਵਜੇ ਤੁਹਾਡੇ ਪਿੰਡ ਦੇ ਵਿੱਚ ਪਾਣੀ ਦਾਖਲ?
ਸਭ ਤੋਂ ਪਹਿਲੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਾਡਾ ਪਿੰਡ ਕਮਾਲਪੁਰ ਅਫਗਾਨਾ ਜੀ। ਮੈਂ ਦਲਜੀਤ ਸਿੰਘ ਲਵਲੀ, ਸਾਬਕਾ ਸਰਪੰਚ ਕਮਾਲਪੁਰ ਅਫਗਾਨਾ ਤੋਂ। ਇਹ ਪਿੰਡ ਦੇ ਨਾਲ ਦੀ ਵਗਦਾ ਨਾਲਾ ਕਿਰਨ, ਜਿਹੜਾ ਸਾਨੂੰ ਆਏ ਸਾਲ ਪਹਿਲਾਂ ਵੀ ਉਸ ਤਰ੍ਹਾਂ ਹੀ ਬਰਸਾਤਾਂ ਦੇ ਵਿੱਚ ਮਾਰਦਾ, ਪਰ ਆਹ ਹੁਣ ਤੇ ਪਾਣੀ ਜਿਹੜਾ ਹੈਗਾ ਇਹ ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਜਿਹੜਾ ਵੱਧ ਰਿਹਾ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰਾ ਆ ਸਾਰੇ ਝੋਨਿਆਂ ਦੇ ਵਿੱਚ ਆ ਜੀ, ਆ ਸਾਰਾ ਝੋਨਾ ਹੀ ਆ ਜਿੰਨਾ ਵੀ ਆ ਸਾਰਾ ਡੁੱਬ ਗਿਆ। ਤੇ ਆ ਕਮਾਦ ਜਿਹੜਾ ਹੈਗਾ ਇਹ ਘੱਟੋ ਘੱਟ ਦਸ ਦਸ ਫੁੱਟ ਉੱਚਾ, ਇਹਦੇ ਸਿਰਫ ਉੱਤੋਂ ਆਗ ਹੀ ਲੱਭ ਰਹੇ ਆ, ਪੱਤੇ ਰਹਿ ਗਿਆ। ਬਾਕੀ ਸਾਰੇ ਪਿੰਡ ਦੇ ਵਿੱਚ ਪਿਛਲੇ ਪਾਸੇ ਆ ਉੱਚਾ ਪਾਸਾ ਥੋੜਾ ਜਿਹਾ ਆਹੋ ਹੀ ਬਚਿਆ, ਬਾਕੀ ਸਾਰਾ ਪਿਛਲਾ ਪਾਸਾ ਜਿਹੜਾ ਸਾਡੇ ਪਿੰਡ ਦਾ ਮਹੱਲਾ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਇਸ ਵੇਲੇ ਚੱਲ ਰਿਹਾ। ਨਾ ਤੇ ਕੋਈ ਰਹਿ ਗਿਆ ਜੇ ਫਸਲ ਦਾ ਬੂਟਾ ਤੇ ਨਾ ਰਹਿ ਗਿਆ ਜੇ ਕੋਈ ਚਾਰਾ ਡੰਗਰਾਂ ਵਾਸਤੇ। ਪਸ਼ੂਆਂ ਦਾ ਬੜਾ ਮਾੜਾ ਹਾਲ ਤੇ ਬਾਕੀ ਸਾਰੇ ਜੀਆਂ ਦਾ ਵੀ ਬੜਾ ਮਾੜਾ ਹਾਲ ਜੇ ਇਸ ਵੇਲੇ।
ਇਹ ਜਿਹੜਾ ਪਾਣੀ ਆਇਆ ਕਿਰਨ ਨਾਲੇ ਦੀ ਮਾਰ ਦੇ ਕਾਰਨ ਇਹ ਜਿਹੜਾ ਕੰਮ ਹੋਇਆ ਕਿ ਜਾਂ ਪਿੱਛੋਂ ਜਿਹੜਾ ਪਾਣੀ?
ਨਹੀਂ, ਇਹ ਸਾਡੇ ਇੱਥੋਂ ਤੁੱਸੀ ਦਾ ਪਾਣੀ ਆਇਆ ਜੀ, ਰਾਵੀ ਦਰਿਆ ਦਾ, ਆਪਣੇ ਮਕੌੜਾ ਪੱਤਨ ਤੋਂ ਅੱਗੇ ਜਿਹੜਾ ਜੋਗ ਆਪਣੇ ਝਬਕਰਾ ਮਰਾੜਾ ਤੋਂ ਲੈ ਕੇ ਜੋ ਜੋਗਰ ਟਾਂਡਾ ਗਾਲੜੀ ਸਾਈਡ ਤੋਂ ਉੱਥੋਂ ਤੁਸੀਂ ਟੁੱਟੀ ਆ, ਉਹਦਾ ਪਾਣੀ ਹੈ ਜੀ ਸਾਰਾ ਆ ਰਿਹਾ।
ਕਿਰਨ ਨਾਲੇ ਦੀ ਜਦੋਂ ਸਫਾਈ ਹੋਈ ਉਸ ਟਾਈਮ ਬਰਸਾਤ ਦਾ ਪਾਣੀ ਜਿਹੜਾ ਵਾ ਕਿਸ ਤਰ੍ਹਾਂ ਜਾ ਰਿਹਾ ਹੈ?
ਨਹੀਂ ਜਾ ਰਿਹਾ। ਨਹੀਂ, ਪਾਣੀ ਦੇਖੋ ਜੀ, ਜਿਹੜੇ ਉਹਦੇ ਵਿੱਚ ਨੜ ਬੂਟੀ ਹੈਗੀ ਆ ਉਹ ਉਹਨਾਂ ਨੇ ਸਾਫ਼ ਕੀਤੀ ਬੜੀ ਵਧੀਆ, ਉਸ ਵੇਲੇ ਤੇ ਠੀਕ ਹੀ ਆ, ਬਾਅਦ ਵਿੱਚ ਉਹ ਝੱਟ ਹੀ ਹੋ ਜਾਂਦੇ ਆ ਨੜ, ਮੁੜ ਕੇ ਉਸ ਤਰ੍ਹਾਂ ਦੇ ਹੀ ਹੋ ਗਏ ਜਿਸ ਤਰ੍ਹਾਂ ਦੇ ਹੈਗੇ ਸੀਗੇ। ਉਹਦੇ ਕਰਕੇ ਇਹ ਡੱਕਾ ਲੱਗਿਆ ਪਾਣੀ ਨੂੰ, ਜੋ ਬਾਰਿਸ਼ਾਂ ਬੂਰਸ਼ਾਂ ਦਾ ਪਾਣੀ ਆਉਣ ਡਿਆ, ਤੇ ਇਹ ਪਹਿਲਾਂ ਵੀ ਬਾ ਫਸਲਾਂ ਦੇ ਵਿੱਚ ਥੱਲੇ ਥੱਲੇ ਫਿਰਨ ਡਿਆ ਸੀਗਾ, ਪਰ ਹੁਣ ਜਿਹੜਾ ਆ ਰਾਵੀ ਦਾ ਪਾਣੀ ਪਿੱਛੋਂ ਰਲਿਆ ਨਾਲ, ਇਹਨੇ ਤਬਾਹੀ ਕੀਤੀ ਹੈ ਜ਼ਿਆਦਾ।
ਕਿੰਨੀ ਕੁ ਫਸਲ ਜਿਹੜੀ ਇਸ ਪਿੰਡ ਦੀ ਜਿਹੜੀ ਆ ਬਰਬਾਦ ਹੋਈ ਆ?
ਇਹ ਤਕਰੀਬਨ ਤਕਰੀਬਨ ਘੱਟੋ ਘੱਟ ਵੀ ਕੋਈ ਪੰਜ ਸੌ ਏਕੜ ਦੇ ਲਾਗੇ ਛਾਗੇ ਜੀ।
ਸਾਡੇ ਪਿੰਡ?
ਹਾਂ, ਕਮਾਲਪੁਰ ਅਫਗਾਨਾ ਦੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ ਕੋਈ ਮੌਕਾ ਤੇ?
ਅਜੇ ਤੱਕ ਤੇ ਕੋਈ ਨਹੀਂ ਜੀ ਆਇਆ ਅਜੇ ਤੇ ਬਸ।
ਕੀ ਅਪੀਲ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਜਿਹੜੇ ਆ ਕਿਸਾਨਾਂ ਦਾ ਦੇਖੋ, ਮਤਲਬ ਹੁਣ ਲਾਸਟ ਮੂਮੈਂਟ ਦੇ ਉੱਤੇ ਆਈ ਸੀ ਫਸਲ, ਇਹ ਸਾਰੀ ਜਿੰਨੀ ਵੀ ਫਸਲ ਹੈਗੀ ਇਹ ਹੁਣ ਤਬਾਹ ਹੋ ਗਈ ਆ। ਇਹ ਹੁਣ ਜਿਹੜੇ ਕਿਸਾਨ ਵਿਚਾਰੇ ਹੈਗੇ ਆ, ਕਿਸੇ ਨੇ ਕਰਜ਼ਾ ਚੁੱਕ ਕੇ ਸਮਾਨ ਕ- ਲਾਇਆ ਉੱਤੇ ਸਾਰਾ ਫਸਲ ਤੇ, ਕਿਸੇ ਨੇ ਪੈਲੀਆਂ ਠੇਕੇ ਤੇ ਲਾਈਆਂ। ਸਾਡੇ ਇੱਥੇ ਜ਼ਮੀਨ ਹੈਗੀ ਆ ਕੋਈ ਨੀਅਰ ਅਬਾਊਟ ਸੌ ਕਿੱਲੇ ਦੇ, ਜਿਹੜੀ ਪੰਚਾਇਤੀ ਆ ਉਹ ਵੀ ਠੇਕੇ ਤੇ ਲਈ ਆ ਲੋਕਾਂ ਨੇ, ਉਹ ਸਾਰੀਆਂ ਫਸਲਾਂ ਬੀਜੀਆਂ, ਹੁਣ ਉਹ ਸਾਰੀਆਂ ਤਬਾਹ ਹੋ ਗਈਆਂ। ਉਹ ਹੁਣ ਜਿਸ ਤਰ੍ਹਾਂ ਵੀ ਹੈਗਾ ਕੋਈ ਵਿਸ਼ੇਸ਼ ਗਰਦੌਰੀਆਂ ਕਰਾ ਕੇ ਉਹਨਾਂ ਦਾ ਕੋਈ ਭਰਪਾਈ ਜਿਹੜੀ ਹੈਗੀ ਆ ਉਹ ਕਰ ਦੇਣ ਤੇ ਬਹੁਤ ਧੰਨਵਾਦ ਹੈ ਜੀ।